ਜੀ ਮੈਂ ਸੁਜਿੰਦਰਪਾਲ ਸਿੰਘ ਵੀਐਮਆਰ ਕੇ ਨਮਨਗਰ ਜ਼ਿਲ੍ਹਾ ਪੰਚਕੋਲਾ ਹਰਿਆਣਾ ਤੋਂ ਅਸੀਂ ਆਏ ਹੋਏ ਆ ਇਹ 2 ਸੈਪਟੰਬਰ ਤੋਂ ਸਾਡਾ ਜੀ ਆਪਣਾ ਕੈਂਪ ਚੱਲ ਰਿਹਾ ਹੈ ਤਕਰੀਬਨ 2.5 ਮਹੀਨੇ ਹੋ ਗਏ ਆ ਜੀ ਤਾਂ ਮਤਲਬ ਉਸ ਤੋਂ ਕੰਟੀਨਿਊ ਚੱਲਿਆ ਸਾਡਾ ਜੀ ਮਤਲਬ ਉਹ ਨਾ ਜੀ ਤਾਂ ਭਾਜੀ ਕਿੰਨੇ ਕੁ ਲੋਕ ਜਿਹੜੇ ਤੁਹਾਡੇ ਕੋਲ ਹੁਣ ਤੱਕ ਆਪਣਾ ਇਲਾਜ ਕਰਵਾ ਚੁੱਕੇ ਆ ਦਵਾਈਆਂ ਫ੍ਰੀ ਰਹਿ ਚੁੱਕੇ ਆ ਉਸਰ ਹਜ਼ਾਰਾਂ ਦੀ ਗਿਣਤੀ ਵੀ ਸਾਡੇ ਕੋ ਆ ਚੁੱਕੇ ਨੇ ਜੀ ਸਾਡੇ ਦਿੱਲੀ ਜਿਹੜੀ ਮਤਲਬ ਹੈ ਗਈ ਸੀ ਐਵਰੇਜ ਨੇ 6-700 ਪੇਸ਼ੈਂਟ ਆ ਜਾਂਦਾ ਸੀ ਉੱਪਰ ਵੀ ਹੋ ਜਾਂਦਾ ਸੀ ਤਾਂ ਹੁਣ ਤਾਂ ਮੈਂ ਕਾਊਂਟਿੰਗ ਕਰੀ ਤੇ ਹਜ਼ਾਰਾਂ ਦੇ ਹਿਸਾਬ ਨਾਲ ਸਾਡੇ ਕੋ ਪੇਸ਼ੈਂਟ ਆ ਚੁੱਕੇ ਜੀ ਆਪਾ ਜੀ ਬੜੀ ਸੰਸਥਾ ਵੱਲੋਂ ਰਾਹਤ ਕੈਂਪਾਂ ਦੀ ਸ਼ੁਰੂਆਤ ਕੀਤੀ ਪਰ ਅਖੀਰ ਦੇ ਵਿੱਚ ਅਖੀਰ ਤੱਕ ਜਿਹੜਾ ਤੁਹਾਡਾ ਕੈਂਪ ਜਾਰੀ ਰਿਹਾ ਕੀ ਕਹਿਣਾ ਚਾਹੁੰਦੇ ਹੋ ਉਹ ਇਸ ਤਰ੍ਹਾਂ ਸੀ ਕਿ ਸਾਡੇ ਸੰਸਥਾ ਵੱਲੋਂ ਵੀ ਐਮਰਕਲੋਂ ਸਾਡੇ ਗੁਰਦੇਵ ਸੰਤ ਬਲਜੀਤ ਸਿੰਘ ਵੱਲੋਂ ਸਾਨੂੰ ਜੋ ਗਾਈਡਲਾਈਨ ਸੀ ਔਰ ਇਥੇ ਜੋ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬ ਵੱਲੋਂ ਤਹਿਸੀਲਦਾਰ ਸਾਹਿਬ ਆਪਣੇ ਸਾਰੇ ਸਾਡੇ ਡੀਸੀ ਸਾਹਿਬਨ ਵੱਲੋਂ ਜੋ ਸਾਡੇ ਇਥੇ ਲੜਕਈ ਲੋੜ ਸੀ ਨੀਡ ਸੀ ਉਹ ਦੇ ਅਕੋਰਡਿੰਗ ਫਿਰ ਅਸੀਂ ਇਥੇ ਰਹੇ ਹਾਂ ਹੁਣ ਸਾਨੂੰ ਐਸਡੀਐਮ ਸਾਹਿਬ ਸੜ ਕਹਿ ਰਹੇ ਨੇ ਤਹਿਸੀਲਦਾਰ ਸਾਹਿਬ ਸਾਡਾ ਪ੍ਰਸ਼ਾਸਨ ਕਹਿ ਰਿਹਾ ਕਿ ਹੁਣ ਇਸ ਤਰ੍ਹਾਂ ਜਿਹੜੀ ਪਹਿਲਾਂ ਵਾਂਗ ਪੂਰਾ ਜਾਂਚੀਬਨ ਠੀਕ ਠਾਕ ਹੋ ਚੁੱਕਾ ਹੈ ਤੇ ਤੁਸੀਂ ਉਹਨੂੰ ਆਪਣਾ ਵਾਈਂਡ ਅਪ ਕਰ ਸਕਦੇ ਹੋ ਮਤਲਬ ਕਿ ਤੁਹਾਨੂੰ ਪ੍ਰਸ਼ਾਸਨ ਦੀ ਕਧਿਕਾਰੀਆਂ ਨੇ ਕਿਹਾ ਨਹੀਂ ਤੇ ਜੇਕਰ ਇਹ ਨਾ ਕਹਿੰਦੇ ਤਾਂ ਸੇਵਾਵਾਂ ਜਾਰੀ ਰਹਿਣੀਆਂ ਸੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੋ ਜ਼ਰੂਰਤ ਹੁੰਦੀ ਅਸੀਂ ਕੁਝ ਨਾ ਕਰੇ ਫਿਰ ਵੀ ਕਿਤੇ ਲੋਡ ਪੈਂਦੀ ਅਸੀਂ ਸਾਡੀ ਸੰਸਥਾ ਦੀ ਵੀ ਐਮਰਕ ਹੈ 24 ਆਵਰ ਜਿਹੜੀ ਹੈ ਮਤਲਬ ਮਾਨਮਤਾ ਹੀ ਸੇਵਾ ਵਾਸਤੇ ਸਾਡੇ ਗੁਰੂ ਦੇਵ ਸੰਤ ਬਲਜੀਤ ਸਿੰਘ ਜੀ ਮਤਲਬ ਤਤਪਰ ਸੇਵਾ ਦੇ ਰਹੇ ਨੇ ਜੀ ਮਤਲਬ ਅੱਜ 2.5 ਮਹੀਨੇ ਬਾਅਦ ਤੁਸੀਂ ਵਾਪਸੀ ਕਰ ਰਹੇ ਹੋ ਜੀ ਜੀ ਅਸੀਂ ਪ੍ਰਸ਼ਾਸਨ ਤੇ ਮਤਲਬ ਸਾਰੇ ਨਾਲ ਸਹਿਮਤੀ ਦੇ ਨਾਲ ਇਥੋਂ ਦੇ ਲੋਕਾਂ ਦੇ ਸਾਰਾ ਦੇਖ ਦੇਖ ਕੇ ਜੋ ਅਸੀਂ ਸਮਾਪਤੀ ਕਰ ਰਹੇ ਹਾਂ ਜੀ ਡੈਸੀਗਨੇਸ਼ਨ ਕੀ ਕਹਿਣਾ ਚਾਹੁੰਦੇ ਹੋ ਸਮਾਪਤੀ ਦਾ ਨਾਮ ਹੈ ਜੀ ਨਿਸ਼ਾਨ ਸਿੰਘ ਮਿਸ਼ਾਨ ਸਿੰਘ ਵਿਸ਼ਵ ਮਾਨੋ ਰੋਹਨੀ ਕੇਂਦਰ ਦੇ ਅਸੀਂ ਮਤਲਬ ਗੁਰੂ ਮਹਾਰਾਜ ਜੀ ਦੇ ਸੱਦੇ ਤੇ ਇੱਥੇ ਆਏ ਹਾਂ ਤੇ ਹੁਣ ਉਹਨਾਂ ਦੇ ਹੁਕਮ ਅਨਸਾਰ ਹੀ ਔਰ ਕੁਝ ਪ੍ਰਸ਼ਾਸਨ ਦੇ ਦਿਸ਼ਾ ਨਿਰਦੇਸ਼ ਅਨਸਾਰ ਇਸ ਸਮਾਪਤੀ ਵੱਲ ਜਾ ਰਿਹਾ ਜੀ ਸੋ ਕਿੰਨੀ ਕੁ ਮਾਨ ਨੂੰ ਰਾਹਤ ਮਿਲਦੀ ਆ ਜਦੋਂ ਤੁਹਾਡੇ ਕੋਲ ਪੀੜਤ ਲੋਕ ਹੁੰਦੇ ਨੇ ਤੁਸੀਂ ਉਹਨਾਂ ਦਾ ਇਲਾਜ ਕਰਵਾਉਂਦੇ ਹੋ ਉਹਨਾਂ ਨੂੰ ਦਵਾਈਆਂ ਮੁਫਤ ਦਵਾਉਂਦੇ ਹੋ ਦੇਖੋ ਜੀ ਸਾਡਾ ਜੋ ਮਿਸ਼ਨ ਹੈ ਸਾਡੇ ਗੁਰੂ ਮਹਾਰਾਜ ਸੰਤ ਬਲਜੀਤ ਸਿੰਘ ਜੀ ਦਾ ਵੱਡਾ ਮਿਸ਼ਨ ਹੈ ਸੇਵਾ ਔਰ ਜਦੋਂ ਸੇਵਾ ਭਾਵਨਾ ਦੇ ਵਿੱਚ ਸਾਰੇ ਹੀ ਲੱਗੇ ਹੁੰਦੇ ਆ ਤੇ ਸੇਵਾ ਕੀਤੇ ਆ ਤੇ ਵੈਸੇ ਹੀ ਮਾਨੂੰ ਬੜੀ ਸ਼ਾਂਤੀ ਮਿਲਦੀ ਆ ਤੇ ਜਦੋਂ ਤੁਸੀਂ ਮਾਨਵਤਾ ਦੀ ਸੇਵਾ ਕਰਦੇ ਹੋ ਤੇ ਉਦੋਂ ਹੋਰ ਗੜੀ ਆਏ ਜਿਹੜਾ ਫਾਲਿਆ ਵੱਧ ਜਾਂਦਾ ਸਰ ਦਵਾਈਆਂ ਦੇ ਨਾਲ ਨਾਲ ਹੋਰ ਤੁਹਾਡੀ ਸੰਸਥਾ ਜਿਹੜੀ ਕਿਵੇਂ ਦੀਆਂ ਸੇਵਾਵਾਂ ਹੋਰ ਰਭੁੰਦੀ ਹੈ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਇਹ ਹੜ੍ਹ ਆਏ ਸੀ ਉਦੋਂ ਅਸੀਂ ਦਵਾਈਆਂ ਦੇ ਨਾਲ ਨਾਲ ਜਿਹੜੀ ਸਕੂਲਾਂ ਦੀ ਸੇਵਾ ਹੋਰ ਜਿੱਥੇ ਪਿੰਡਾਂ ਦੇ ਵਿੱਚ ਗੰਦਗੀ ਸੀ ਉੱਥੇ ਸਪ੍ਰੇਆਂ ਔਰ ਜਿਤਨਾ ਮਤਲਬ ਪਸ਼ੂ ਮਰੇ ਸੀਗੇ ਉਹਨਾਂ ਨੂੰ ਦੱਬਣ ਦੀ ਸੇਵਾ ਵੀ ਸਾਡੇ ਮਿਸ਼ਨ ਨੇ ਕੀਤੀ ਸੀ ਅੱਜ ਘਰ ਜਾ ਰਹੇ ਹੋ ਤਾਂ ਜੇਕਰ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਪੀੜਤ ਵਿਅਕਤੀ ਵੱਲੋਂ ਕੋਈ ਅਪੀਲ ਕੀਤੀ ਜਾਂਦੀ ਹੈ ਤਾਂ ਫੇਰ ਸੇਵਾ ਮੰਨਣ ਲਈ ਰਹਾਂਗੇ ਬਿਲਕੁਲ ਜੀ ਵੈਸੇ ਵੀ ਸਾਡਾ ਜਿਹੜਾ ਮਿਸ਼ਨ ਹੈ ਉਹ ਕਈ ਵਾਰ ਆ ਸਿੰਘ ਜਦੋਂ ਲੋੜ ਹੁੰਦੀ ਹੈ ਪਿੰਡਾਂ ਦੇ ਵਿੱਚ ਵੈਸੇ ਵੀ ਕੈਂਪ ਜਿਹੜੇ ਮੈਡੀਕਲ ਕੈਂਪ ਹੀ ਲਗਾਉਨੇ ਆ ਹੁਣ ਵੀ ਜੇ ਅਗਰ ਲੋੜ ਪਵੇ ਤੇ ਅਸੀਂ ਮਤਲਬ ਦੁਬਾਰਾ ਵੀ ਉੱਥੇ ਆਉਣ ਨੂੰ ਤਿਆਰ